ਫਗਵਾੜਾ ਦੇ ਹੋਸ਼ਿਆਰਪੁਰ ਰੋਡ ਵਿਖੇ ਧਾਰਮਿਕ ਸਮੱਗਰੀ ਨੂੰ ਕੂੜੇ ਵਿੱਚ ਸਿੱਟਣ ਨੂੰ ਲੈ ਕੇ ਸਮੂਹ ਹਿੰਦੂ ਸਮਾਜ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਤੇ ਹੁਸ਼ਿਆਰਪੁਰ ਰੋਡ ਵਿਖੇ ਸਮੂਹ ਹਿੰਦੂ ਸੰਗਠਨ ਇਕੱਠੇ ਹੋਏ ਅਤੇ ਮੰਗ ਕੀਤੀ ਹੈ ਕਿ ਜਿਹਨਾਂ ਲੋਕਾਂ ਨੇ ਧਾਰਮਿਕ ਸਮੱਗਰੀ ਨੂੰ ਕੂੜੇ ਵਿੱਚ ਸੁੱਟਿਆ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਮੌਕੇ ਤੇ ਪਹੁੰਚੇ ਐਸਐਚਓ ਜਤਿੰਦਰ ਸਿੰਘ ਨੇ ਕਿਹਾ ਕਿ ਜਿਹਨਾਂ ਲੋਕਾਂ ਨੇ ਸਫਾਈ ਦੌਰਾਨ ਧਾਰਮਿਕ ਸਮੱਗਰੀ ਨੂੰ ਕੂੜੇ ਵਿੱਚ ਸੁੱਟਿਆ ਹੈ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
ਪੁੱਛੋ। ਹਾਂਜੀ ਸਰ, ਜੈ ਸ਼੍ਰੀ ਰਾਮ ਜੀ। ਬੜੀ ਅ, ਦੁੱਖ ਭਰੀ ਘਟਨਾ ਹੈ। ਜਿਸ ਤਰ੍ਹਾਂ ਤੁਸੀਂ ਤੁਹਾਡੇ ਮਾਧਿਅਮ ਨਾਲ ਮੈਨੂੰ ਪਤਾ ਲੱਗਾ, ਜਦੋਂ ਆਪਾਂ ਮੌਕੇ ਤੇ ਪਹੁੰਚੇ ਹਾਂ ਤਾਂ ਦੇਖਿਆ ਹੈ। ਪਰ ਜਿਹਨੇ ਵੀ ਇਹ ਕੰਮ ਕੀਤਾ ਹੈ, ਬੜੀ ਸ਼ਰਮਨਾਕ ਘਟਨਾ। ਜੇ ਕਿਸੇ ਮੰਦਰ ਦੇ ਜੇ ਸਫਾਈ ਹੋਈ ਹੈ ਤੇ ਜੇ ਇਹ ਸਮੱਗਰੀ ਜਿਹੜੀ ਇੱਥੇ ਡੰਪ ਦੇ ਵਿੱਚ ਲਿਆ ਕੇ ਇਹਨਾਂ ਨੇ ਸੁੱਟੀ ਹੈ, ਇਹਨਾਂ ਨੂੰ ਚਾਹੀਦਾ ਸੀ ਪੂਰੇ ਮਰਿਆਦੇ ਦੇ ਨਾਲ ਇਹਨਾਂ ਨੂੰ ਇਹਦਾ ਜਲ ਪ੍ਰਵਾਹ ਕਰ ਦਿੰਦੇ। ਤੇ ਇੱਕ ਬਹੁਤ ਵੱਡੀ ਘਟਨਾ ਜਿਹੜੀ ਬੇਅਦਬੀ ਦੇ ਰੂਪ 'ਚ ਸਾਹਮਣੇ ਆ ਰਹੀ ਹੈ। ਔਰ ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰਗਾ ਕਿ ਜਿੰਨੇ ਵੀ ਇੱਥੇ ਮੰਦਰ ਹੈਗੇ ਆ, ਉਹਨਾਂ ਦੇ ਪੁਜਾਰੀਆਂ ਤੇ ਸਖਤੀ ਕੀਤੀ ਜਾਵੇ ਤਾਂ ਕਿ ਦੁਬਾਰਾ ਇੱਦਾਂ ਦੀ ਸ਼ਹਿਰ ਦੇ ਵਿੱਚ ਕੋਈ ਘਟਨਾ ਨਾ ਘਟ ਸਕੇ। ਔਰ ਇਸ ਦੇ ਨਾਲ ਹੀ ਇੱਕ ਲਿਖਤੀ ਸ਼ਿਕਾਇਤ ਜਿਹੜੀ ਹੈ ਮੈਂ ਐਸਐਚਓ ਸਾਹਿਬ ਨੂੰ ਦੇਣ ਜਾ ਰਿਹਾ ਕਿ ਇਹ 'ਤੇ ਪੂਰੀ ਇਨਕੁਆਇਰੀ ਕਰਕੇ ਜਿਹੜਾ ਵੀ ਦੋਸ਼ੀ ਪਾਇਆ ਜਾਵੇ, ਉਹ 'ਤੇ ਦੋ ਸੌ ਪਚਾਨਵੇਂ ਏ ਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ।
ਇਸ ਘਟਨਾ ਨੂੰ ਤੁਸੀਂ ਲਾਪਰਵਾਹੀ ਕਹਿੰਦੇ ਹੋ ਜਾਂ ਬੇਅਦਬੀ ਦੀ ਘਟਨਾ ਕਹਿੰਦੇ ਹੋ?
ਦੇਖੋ, ਲਾਭ ਕੋਈ ਵੀ ਬੇਅਦਬੀ ਹੈ, ਜੋ ਵੀ ਹੈ, ਇੱਕ ਤਾਂ ਜਾਣਬੁੱਝ ਕੇ ਹੁੰਦੀ ਹੈ, ਇੱਕ ਲਾਪਰਵਾਹੀ ਹੋ ਸਕਦੀ ਹੈ। ਹੁਣ ਇਹ ਨਹੀਂ ਸਮਝ ਆ ਰਿਹਾ ਕਿ ਉਹ ਬੰਦੇ ਦੀ ਸੋਚੀ ਸਮਝੀ ਪਲੈਨਿੰਗ ਸੀਗੀ ਜਾਂ ਸ਼ਹਿਰ ਫਗਵਾੜੇ ਨੂੰ ਦੁਬਾਰਾ ਧਾਰਮਿਕ ਮੁੱਦੇ ਦੇ ਤੌਰ ਤੇ ਝੁਲਸਾਉਣਾ ਚਾਹੁੰਦਾ ਸੀਗਾ। ਉਹਦੀ ਉਹਦੇ ਪਿੱਛੇ ਕੀ ਸੋਚ ਹੈ, ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਤੋਂ ਹੀ ਪਤਾ ਲੱਗਣਾ ਹੈ।
ਤੁਹਾਨੂੰ ਇਸ ਘਟਨਾ ਦਾ ਕਿੱਦਾਂ ਪਤਾ ਲੱਗਾ?
ਮੈਨੂੰ ਮੀਡੀਆ ਭਰਾਵਾਂ ਦੇ ਥਰੂ ਪਤਾ ਲੱਗਾ ਹੈ ਕਿ ਹਾਂ, ਇੱਥੇ ਇੱਦਾਂ ਦੀ ਕੋਈ ਘਟਨਾ ਪਹੁੰਚੀ। ਜਦੋਂ ਮੌਕੇ ਤੇ ਦੇਖਿਆ ਤੇ ਆਉਂਦੇ ਨੂੰ ਫਿਰ ਮੈਂ ਕਿਹਾ ਸਭ ਤੋਂ ਪਹਿਲਾਂ ਨੂੰ ਸਮੇਟ ਕੇ ਆਪਾਂ ਜਲ ਪ੍ਰਵਾਹ ਕਰਨ ਦੀ ਪਲਾਨਿੰਗ ਕਰੀਏ।
ਕੀ ਤੁਸੀਂ ਹੁਣ ਇਸ ਤੇ ਕੋਈ ਕਾਰਵਾਈ ਕਰਾਓਗੇ?
ਹਾਂ, ਬਿਲਕੁਲ, ਮੈਂ ਲਿਖਤੀ ਸ਼ਿਕਾਇਤ ਦੇਵਾਂਗਾ ਔਰ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਕਿ ਇਹ 'ਤੇ ਇਨਵੈਸਟੀਗੇਸ਼ਨ ਕਰਨ, ਕੈਮਰਿਆਂ ਨੂੰ ਚੈੱਕ ਕਰਨ, ਜਿਹੜਾ ਦੋਸ਼ੀ ਪਾਇਆ ਜਾਂਦਾ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਹੋਵੇ ਤਾਂ ਕਿ ਦੁਬਾਰਾ ਕੋਈ ਮੰਦਰ ਦੇ ਵਿੱਚ ਜਾਂ ਕੋਈ ਵੀ ਬੰਦਾ ਇਹੋ ਜਿਹੀ ਘਟਨਾ ਨੂੰ ਅੰਜਾਮ ਨਾ ਦੇ।
ਫਗਵਾੜਾ ਪੁਲਿਸ ਨੇ ਲਿਖਤੀ
ਸਰ, ਕਿਸ ਤਰ੍ਹਾਂ ਮੌਕੇ ਤੇ ਐਸਐਚਓ ਸਾਹਿਬ ਆਏ, ਕੀ ਭਰੋਸਾ ਦਵਾਇਆ ਉਹਨਾਂ ਤੁਹਾਨੂੰ?
ਐਸਐਚਓ ਸਾਹਿਬ ਆਏ, ਉਹਨਾਂ ਨੇ ਕਿਹਾ ਕਿ ਜੇ ਕਿਸੇ ਸੰਸਥਾ ਵੱਲੋਂ ਲਿਖਤੀ ਸ਼ਿਕਾਇਤ ਆਉਂਦੀ ਹੈ ਤਾਂ ਅਸੀਂ ਉੱਤੇ ਕਾਰਵਾਈ ਕਰਾਂਗੇ।
ਤੇ ਆਪਣਾ ਨਾਮ ਦੱਸ ਦਿਓ ਸਰ।
ਕਮਲ ਸਰੋਜ, ਸੂਬਾ ਪ੍ਰੈਸ ਸਕੱਤਰ, ਸ਼ਿਵ ਸੈਨਾ ਉਹਦੇ ਬਾਲਾ ਸਾਹਿਬ।
ਹੁਣ ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜਿੰਨੇ ਵੀ ਮੰਦਰ ਹੈਗੇ ਉਹਨਾਂ ਤੇ ਸਖਤੀ ਹੋਵੇ ਔਰ ਪੁਜਾਰੀਆਂ ਤੇ ਅ, ਉਹਨਾਂ ਤੇ ਸਖਤੀ ਕੀਤੀ ਜਾਵੇ ਤਾਂ ਕਿ ਦੁਬਾਰਾ ਇੱਦਾਂ ਦੀ ਕੋਈ ਘਟਨਾ ਨਾ ਘਟ ਸਕੇ।
ਜੋ ਅੱਜ ਅਸੀਂ ਮੌਕੇ ਤੇ ਦੇਖਿਆ ਕਿ ਇੱਥੇ ਭਗਵਾਨ ਦੀਆਂ ਫੋਟੋਆਂ, ਧਾਰਮਿਕ ਫੋਟੋਆਂ, ਸਾਡੇ ਨਾਲ ਉਹਨਾਂ ਦੀਆਂ ਪੁਸ਼ਾਕਾਂ, ਜੋ ਵੀ ਸਮਾਨ ਧਾਰਮਿਕ ਪਿਆ ਸੀਗਾ, ਉਸ ਨੂੰ ਅਸੀਂ ਦੇਖਿਆ। ਮੁੰਡੇ ਨੇ ਜਿਸ ਤਰ੍ਹਾਂ ਵੀ ਦੱਸਿਆ, ਪ੍ਰੈਸ ਸਾਡੇ ਇਸੇ ਟਾਈਮ ਮੌਕੇ ਤੇ ਆਈ ਹੈ, ਪ੍ਰੈਸ ਦੇ ਸਾਥੀਆਂ ਨੇ ਸਹਿਯੋਗ ਕੀਤਾ ਹੈ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਦੱਸਿਆ ਇਸ ਦੇ ਬਾਰੇ ਔਰ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਸ ਜੋ ਵੀ ਸਮਾਨ ਮਿਲਿਆ ਹੈ, ਇਹ ਤਾਂ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਇਸ ਨੂੰ ਜਲਦੀ ਤੋਂ ਜਲਦੀ ਆਇਡੈਂਟੀਫਾਈ ਕੀਤਾ ਜਾਵੇ ਕਿ ਕੌਣ ਇਸ ਦੇ ਗੁਨੇਗਾਰ ਹਨ, ਉਹਨਾਂ ਤੇ ਜਲਦੀ ਬਣਦੀ ਕਾਰਵਾਈ ਕੀਤੀ ਜਾਵੇ ਔਰ ਇਹ ਜਿਹੜਾ ਸਮਾਨ ਹੈ, ਧਾਰਮਿਕ ਸਮਾਨ, ਇਸ ਨੂੰ ਸਤਲੁਜ ਦਰਿਆ ਦੇ ਵਿੱਚ ਉਤਾਰਨ ਦੀ ਵਿਵਸਥਾ ਕੀਤੀ ਜਾਵੇ। ਅਸੀਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ। ਹਿੰਦੂ ਹਮੇਸ਼ਾ ਧਰਮ ਦੇ ਪ੍ਰਤੀ ਜਾਗਰੂਕ ਰਹਿੰਦਾ ਹੈ। ਇਸ ਮਾਮਲੇ ਵਿੱਚ ਸਾਰੇ ਹਿੰਦੂ ਵੀਰ ਅਸੀਂ ਇਕੱਠੇ ਹਾਂ ਔਰ ਅਸੀਂ ਰਲ ਕੇ ਸਾਰੇ ਇਹੀ ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਰੇ ਨੇੜਲੇ ਸੀਸੀਟੀਵੀ ਖੰਗਾਲ ਕੇ ਦੋਸ਼ੀਆਂ ਨੂੰ ਲੱਭਿਆ ਜਾਵੇ, ਉਹਨਾਂ ਤੇ ਉਚਿਤ ਕਾਰਵਾਈ ਕੀਤੀ ਜਾਵੇ। ਧੰਨਵਾਦ।
ਅੱਜ ਜਿਸ ਤਰ੍ਹਾਂ ਕਿ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਕਿ ਇੱਥੇ ਜਿਹੜੀ ਸਮੱਗਰੀ ਹੈ, ਜਿਸ ਤਰ੍ਹਾਂ ਸਾਡੇ ਹਿੰਦੂ ਧਰਮ ਦੇ ਵਿੱਚ ਮੂਰਤੀਆਂ ਵੀ ਸੀਗੀਆਂ, ਥੋੜ੍ਹੀ ਚੁੰਨੀ ਵਗੈਰਾ, ਉਹ ਧੂਪ ਵਗੈਰਾ ਇੱਦਾਂ ਦੀ, ਉਹਦੇ ਵਿੱਚ ਫੋਟੋਆਂ ਵੀ ਸੀਗੀਆਂ ਭਗਵਾਨ ਦੀਆਂ, ਤੇ ਉਹ ਇੱਥੇ ਜਿਹੜੀ ਆ ਉਹਦੀ ਬੜੀ ਬੇਅਦਬੀ ਜਿਹੜੀ ਕੀਤੀ ਗਈ ਆ। ਹਾਲੇ ਪਰ ਪਤਾ ਨਹੀਂ ਲੱਗਾ ਵੀ ਕਿਸ ਤਰ੍ਹਾਂ ਇਹ ਬੇਅਦਬੀ ਹੋਈ ਆ, ਪਰ ਜਿਸ ਤਰ੍ਹਾਂ ਦੀ ਸਮੱਗਰੀ ਲੱਗਦੀ, ਸਾਨੂੰ ਲੱਗਦਾ ਵੀ ਸ਼ਾਇਦ ਕਿਸੇ ਮੰਦਿਰ ਦੀ ਸਫਾਈ ਹੋਈ ਆ, ਜਿੱਦਾਂ ਕਿ ਪਤਾ ਲੱਗ ਰਿਹਾ। ਤੇ ਅਸੀਂ ਚਾਹੁੰਦੇ ਕਿ ਇਹ ਬੜੀ ਹੀ ਜਿਹੜੀ ਘਟਨਾ, ਬੜੀ ਮਾੜੀ ਘਟਨਾ ਆ, ਔਰ ਜਦ ਕਿ ਧਰਮ ਦੇ ਮੁਤਾਬਕ ਇਹ ਸਾਰੇ ਹੀ ਸਾਨੂੰ ਪਾਣੀ ਦੇ ਵਿੱਚ ਵਿਸਰਜਨ ਕਰਨੇ ਚਾਹੀਦੇ ਆ, ਔਰ ਸਾਰਿਆਂ ਨੂੰ ਹੀ ਚੰਗੀ ਤਰ੍ਹਾਂ ਪਤਾ ਆ। ਤੇ ਹੁਣ ਪੁਲਿਸ ਪ੍ਰਸ਼ਾਸਨ ਨੇ ਵੀ ਸਾਨੂੰ ਪੂਰਾ ਜਿਹੜਾ ਸਹਿਯੋਗ ਦਿੱਤਾ ਆ, ਔਰ ਉਹਨਾਂ ਨੇ ਗੱਡੀ ਭੇਜ ਕੇ ਜਿਹੜਾ ਸਾਰਾ ਹੀ ਸਤਲੁਜ ਦੇ ਵਿੱਚ ਤਾਰਨ ਲਈ ਇਹਨਾਂ ਨੂੰ ਭੇਜਿਆ ਗਿਆ ਸਮਾਨ, ਤੇ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਔਰ ਸ਼ਹਿਰ ਵਾਸੀਆਂ ਨੂੰ ਵੀ ਅਸੀਂ ਆਪਣੇ ਸੰਸਥਾ ਸਰਵ ਸ਼ਕਤੀ ਸੈਨਾ ਔਰ ਸਾਡੇ ਨਾਲ ਸ਼ਿਵ ਸੈਨਾ ਦੇ ਹੈਗੇ ਸਰੋਜ ਜੀ, ਅਸੀਂ ਇਹ ਬੇਨਤੀ ਬੇਨਤੀ ਹੀ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਵੀ ਇੱਦਾਂ ਦੀ ਸਮੱਗਰੀ ਹੈਗੀ ਆ, ਉਹਨੂੰ ਪਾਣੀ ਦੇ ਵਿੱਚ ਤੁਸੀਂ ਵਿਸਰਜਨ ਕਰਕੇ ਆਓ, ਤਾਂ ਕਿ ਸਮਾਜ ਜਿਹੜਾ ਇੱਦਾਂ ਦੀ ਜਿਹੜੀ ਤੁਸੀਂ ਮੰਦ ਘਟਨਾ ਕਰਦੇ ਹੋ, ਉਹਦੇ ਵਿੱਚ ਆਪਸ 'ਚ ਆਪਾਂ ਆਪਸ ਉੜੀ ਜਿਹੜੀ ਆ ਨਾ ਪਈ ਜਾ ਸਕੇ। ਜੈ ਸ਼੍ਰੀ ਰਾਮ।
ਮੌਕੇ ਤੇ ਆਏ ਆ, ਦੇਖਿਆ ਵੀ ਇਹਦੇ ਵਿੱਚ ਜਿਹੜਾ ਕੂੜਾ ਡੰਪ ਹੁਸ਼ਿਆਰਪੁਰ ਰੋਡ ਤੇ ਬਣਿਆ, ਉੱਥੇ ਕੁਝ ਧਾਰਮਿਕ ਚੀਜ਼ਾਂ ਦੀ ਉੱਥੇ ਮਿਲੀਆਂ ਵਾ, ਕੀ ਲੱਗ ਰਿਹਾ ਤੁਹਾਨੂੰ?
ਇੱਥੇ ਅਸੀਂ ਆਏ ਆ, ਸਾਨੂੰ ਫੋਨ ਆਇਆ ਸੀ ਕਿ ਇੱਥੇ ਅ, ਪਿੱਛੇ ਜੀ ਜੋ ਮੰਦਿਰ 'ਚ ਮੱਥਾ ਟੇਕਿਆ ਗਿਆ, ਜੋ ਹਾਰ ਸ਼ਿੰਗਾਰ ਬਾਕੀ ਮਾਤਾ ਦਾ ਜੋ ਵੀ ਸੀ ਪੂਜਾ ਦਾ ਸਮਾਨ, ਉਹ ਇੱਥੇ ਇੱਥੋਂ ਐ- ਇੰਝ ਲੱਗਦਾ ਵੀ ਕਿਸੇ ਨੇ ਮੰਦਿਰ ਵਾਲੇ ਨੇ ਸਫਾਈ ਕੀਤੀ ਤੇ ਜਾਣਾ ਤਾਂ ਵੈਸੇ ਅ, ਦਰਿਆ 'ਚ ਜਲ ਪ੍ਰਵਾਹ ਕਰਦੇ ਹੁੰਦੇ ਨੇ, ਬਟ ਇੱਥੇ ਲਿਆ ਕੇ ਕਿਸੇ ਨੇ ਸਾਰਾ ਇਕੱਠਾ ਡੰਪ ਕਰਤਾ।
ਹੂੰ ਹੂੰ ਜੀ।
ਤੇ ਉਸ ਸੰਬੰਧੀ ਹੁਣ ਅਸੀਂ ਇਹਨੂੰ ਮਰਿਆਦਾ ਨਾਲ ਉੱਥੇ ਜਲ ਪ੍ਰਵਾਹ ਕਰਾਂਗੇ ਤੇ ਬਾਕੀ ਅਸੀਂ ਦੇਖਦੇ ਹਾਂ ਵੀ ਕਿਹਨੇ ਇਹ ਗਲਤੀ ਕੀਤੀ ਹੈ। ਜੇਕਰ ਇਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਜੇ ਲਿਆਉਣੀ ਵੀ ਅਮਲ 'ਚ, ਤਾਂ ਉਹ ਵੀ ਜ਼ਰੂਰ ਲਿਆਵਾਂ।
ਕੀ ਲੱਗ ਰਿਹਾ ਸਰ, ਕੋਈ ਹਿੰਦੂ ਸੰਗਠਨ ਵੱਲੋਂ ਤੁਹਾਨੂੰ ਕੋਈ ਲਿਖੀ ਸ਼ਿਕਾਇਤ ਵੀ ਆਈ ਹੈ?
ਹਾਂ, ਹਜੇ ਦੇਖਦੇ ਹਾਂ, ਸਾਡੇ ਕੋਲ ਹਜੇ ਤੱਕ ਤਾਂ ਨਹੀਂ, ਜੇ ਹੁਣ ਆਉਂਦੀ ਹੈ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਹਾਂ।
ਤੇ
ਕੀ ਲੱਗ ਰਿਹਾ ਸਰ, ਇਹ ਕਿਸੇ ਦੀ ਸ਼ਰਾਰਤ ਵਾ ਜਾਂ ਮੰਦਰ ਵਾਲਾ ਕੋਈ ਪੰਡਤ ਦਾ ਸਮਾਨ ਇੱਥੇ ਸਿੱਟ ਗਿਆ?
ਨਹੀਂ, ਇਹ ਮੰਦਿਰ ਕਿਸੇ ਨੇ ਨਾ ਸਫਾਈ ਕੀਤੀ ਹੈ ਤੇ ਉਹ ਹੋਣਾ ਤਾਂ ਜਲ ਪ੍ਰਵਾਹ ਚਾਹੀਦਾ ਸੀ, ਬਟ ਇੱਥੇ ਲਿਆ ਕੇ ਡੰਪ ਕਰਤਾ ਉਹਨਾਂ ਨੇ, ਬਹੁਤ ਵੱਡੀ ਗਲਤੀ ਹੈ ਤੇ ਬਾਕੀ ਅਸੀਂ ਦੇਖਦੇ ਹਾਂ ਕਿਹਨੇ, ਕਿਹੜੇ ਮੰਦਿਰ ਵਾਲਿਆਂ ਨੇ ਕਿੱਦਾਂ ਕੀਤਾ।
ਜੀ। ਜੀ ਜੀ। ਹੂੰ।
ਕੀ ਕਾਰਵਾਈ ਕੀਤੀ ਜਾਊਗੀ?
ਹਜੇ ਸਾਡੇ ਕੋਲ ਜੇ ਦਰਖਾਸਤ ਆਉਂਦੀ ਹੈ, ਅਸੀਂ ਉਸ ਸੰਬੰਧੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਸਾਰੀ ਸਮੱਗਰੀ ਹੁਣ ਤੁਸੀਂ ਕਿੱਥੇ ਭੇਜ ਰਹੇ ਹੋ?
ਇਹ ਅਸੀਂ ਮਾਨ ਮਰਿਆਦਾ ਨਾਲ ਜਲ ਪ੍ਰਵਾਹ ਕਰਾਂਗੇ ਦਰਿਆ।
ਠੀਕ ਹੈ।
ਠੀਕ ਠੀਕ ਹੈ ਸਰ।